ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਨਾਲ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਨੌਜਵਾਨ ਦੀ ਮੌਤ ਤੇ ਲੁਧਿਆਣਾ 'ਚ ਵੱਡਾ ਬਵਾਲ।
ਮੇਰਾ ਬੱਚਾ ਮਾਰਤਾ ਜਵਾਨ, ਕਦੀ ਉਹ ਬਿਮਾਰ ਨਹੀਂ ਸੀ। ਸਾਨੂੰ ਕਹਿੰਦੇ ਸੀ ਪਟਿਆਲੇ ਲੈ ਕੇ ਗਏ, ਸਾਨੂੰ ਨਹੀਂ ਦੱਸਿਆ। ਸਾਨੂੰ ਦੱਸੋ ਪਟਿਆਲੇ ਲੈ ਕੇ ਜਾ ਰਹੇ ਹੋ ਤੁਸੀਂ।
ਪੁਲਿਸ ਖਿਲਾਫ ਹੋ ਗਿਆ ਵੱਡਾ ਇਕੱਠ।
ਉਦੋਂ ਸਾਨੂੰ ਇਹਨਾਂ ਨੇ ਬੁਲਾਇਆ, ਇਹਨਾਂ ਨੇ ਜੇਲ੍ਹ ਦੇ ਵਿੱਚ ਉਹਨੂੰ ਇੰਜੈਕਸ਼ਨ ਦਿੱਤੇ, ਕੀ ਦਿੱਤਾ, ਮਤਲਬ ਜ਼ਹਿਰ ਦਿੱਤਾ ਮੁੰਡੇ ਨੂੰ। ਉਹਦੇ ਦੰਦ ਜਮਾਂ ਹੀ ਪੀਲੇ, ਅੱਖਾਂ ਨੀਲੀਆਂ, ਉਹਦੇ ਨਖੂਨ ਨੀਲੇ। ਉਹਨੂੰ ਅਧਮਰੇ ਹਾਲਤ ਦੇ ਵਿੱਚ ਕਰਕੇ ਪੀਜੀ ਲਿਆ ਕੇ ਸੁੱਟਤਾ ਇਹਨਾਂ ਨੇ।
ਲਾਸ਼ ਰੱਖ ਪਰਿਵਾਰ ਵੱਲੋਂ ਲਗਾਇਆ ਗਿਆ ਜਾਮ।
ਮੁੰਡੇ ਨੂੰ ਪੂਰਾ ਡੈਡ ਕਰਕੇ ਲਾਇਆ। ਜਦੋਂ ਅਸੀਂ ਦੇਖਿਆ ਕੁਝ ਨਹੀਂ ਸੀਗਾ, ਪੰਜਰ ਸੀਗਾ ਮੁੰਡੇ ਦੇ ਅੰਦਰ, ਕੁਝ ਨਹੀਂ ਸੀਗਾ।
ਭੁੱਬਾਂ ਮਾਰ ਰੋਂਦੇ ਪਰਿਵਾਰ ਨੇ ਲਗਾਏ ਵੱਡੇ ਇਲਜ਼ਾਮ। ਜੀ ਹਾਂ, ਨੌਜਵਾਨ ਦੀ ਮੌਤ ਨੂੰ ਲੈ ਕੇ ਲੁਧਿਆਣਾ 'ਚ ਜ਼ਬਰਦਸਤ ਹੰਗਾਮਾ ਹੋਇਆ ਹੈ। ਪਰਿਵਾਰਕ ਮੈਂਬਰਾਂ ਸਮੇਤ ਵੱਡੀ ਗਿਣਤੀ 'ਚ ਲੋਕ ਸੜਕਾਂ ਤੇ ਉਤਰੇ ਨੇ। ਗੁੱਸੇ 'ਚ ਆਏ ਲੋਕਾਂ ਵੱਲੋਂ ਨੌਜਵਾਨ ਦੀ ਲਾਸ਼ ਨੂੰ ਸੜਕ ਤੇ ਰੱਖ ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਸੜਕ ਤੇ ਚਾਰੇ ਪਾਸੇ ਜਾਮ ਹੀ ਜਾਮ ਲੱਗਿਆ ਦਿਖਾਈ ਦਿੱਤਾ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਸਾਗਰ ਨਿਊਟਨ ਨਾਮ ਦਾ ਇਹ ਨੌਜਵਾਨ, ਜਿਸ ਨੂੰ ਗੈਂਗਸਟਰ ਦੱਸਿਆ ਜਾ ਰਿਹਾ ਹੈ, ਕਿਸੇ ਮਾਮਲੇ ਨੂੰ ਲੈ ਕੇ ਸੰਗਰੂਰ ਜੇਲ੍ਹ 'ਚ ਬੰਦ ਸੀ। ਪਿਛਲੇ ਦਿਨੀ ਉਸ ਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਗਈ ਤੇ ਜਿਉਂ ਹੀ ਇਸ ਘਟਨਾ ਦਾ ਪਤਾ ਪਰਿਵਾਰਕ ਮੈਂਬਰਾਂ ਨੂੰ ਲੱਗਿਆ ਤਾਂ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਜਿਸ ਦੇ ਚੱਲਦੇ ਗੁੱਸੇ 'ਚ ਆਏ ਪਰਿਵਾਰਕ ਮੈਂਬਰਾਂ ਤੇ ਮ੍ਰਿਤਕ ਦੇ ਦੋਸਤਾਂ ਵੱਲੋਂ ਲੁਧਿਆਣਾ ਦੇ ਆਰਤੀ ਚੌਂਕ 'ਚ ਨੌਜਵਾਨ ਦੀ ਲਾਸ਼ ਰੱਖ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਦੌਰਾਨ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਤੇ ਸਾਗਰ ਨਿਊਟਨ ਨੂੰ ਮਾਰਨ ਦੇ ਇਲਜ਼ਾਮ ਵੀ ਲਗਾਏ ਗਏ ਨੇ। ਭੁੱਬਾਂ ਮਾਰ ਰੋਂਦੇ ਇਸ ਪਰਿਵਾਰ ਵੱਲੋਂ ਮਾਮਲੇ 'ਚ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਬੱਚਾ ਮਾਰਤਾ ਜਵਾਨ, ਕਦੀ ਉਹ ਬਿਮਾਰ ਨਹੀਂ ਸੀ।
ਅੱਛਾ, ਤੁਸੀਂ ਪਹਿਲਾਂ ਕਦੋਂ ਮਿਲੇ ਸੀ ਜੀ ਉਹਨੂੰ? ਕਦੋਂ ਮਿਲੇ ਸੀ ਆਖਰੀ ਵਾਰ?
ਲਾਸਟ ਮੁਲਾਕਾਤ ਕਦੋਂ ਹੋਈ ਤੁਹਾਡੀ?
ਮੈਂ 21 ਤਰੀਕ ਨੂੰ ਤਰੀਕ ਤੇ ਮਿਲੀ ਸੀ ਉਹਨੂੰ।
ਉਦੋਂ ਠੀਕ ਸੀਗਾ ਬਿਲਕੁਲ ਜੀ?
ਬਿਲਕੁਲ ਠੀਕ ਸੀ, ਵਕੀਲ ਵੀ ਕਹਿ ਰਿਹਾ ਵਾ ਉਹ ਫਿੱਟ ਸੀ, ਕੁਝ ਨਹੀਂ ਉਹਨੂੰ ਬਿਮਾਰੀ। ਡਾਕਟਰਾਂ ਨੇ ਮਾਰਤਾ ਜੇਲ੍ਹ 'ਚ ਉਹਨੂੰ। ਡਾਕਟਰਾਂ ਨੇ ਉਹਨੂੰ ਲੈ ਕੇ, ਸਾਨੂੰ ਕਹਿੰਦੇ ਸੀ ਪਟਿਆਲੇ ਲੈ ਕੇ ਗਏ, ਸਾਨੂੰ ਨਹੀਂ ਦੱਸਿਆ। ਸਾਨੂੰ ਦੱਸੋ ਪਟਿਆਲੇ ਲੈ ਕੇ ਜਾ ਰਹੇ ਹੋ ਤੁਸੀਂ।
ਕਦੋਂ ਤੁਹਾਨੂੰ ਦੱਸਿਆ?
ਸਾਨੂੰ ਤਾਂ ਸੋਮਵਾਰ ਨੂੰ ਸਵੇਰੇ 5 ਵਜੇ ਫੋਨ ਕੀਤਾ, ਤੁਹਾਡੇ ਮੁੰਡਾ ਪੀਜੀਆਈ 'ਚ।
ਲੱਗਿਆ ਕੀ?
ਸਰ, ਸਾਨੂੰ ਕੱਲ ਸਵੇਰੇ 5 ਵਜੇ ਪਰਸੋਂ ਫੋਨ ਆਇਆ, ਕਹਿੰਦੇ ਤੁਹਾਡਾ ਮੁੰਡਾ ਸੀਰੀਅਸ ਆ, ਪੀਜੀਆਈ ਲਿਆ ਕੇ ਸੁੱਟਤਾ। ਉਦੋਂ ਸਾਨੂੰ ਇਹਨਾਂ ਨੇ ਬੁਲਾਇਆ, ਇਹਨਾਂ ਨੇ ਜੇਲ੍ਹ ਦੇ ਵਿੱਚ ਉਹਨੂੰ ਇੰਜੈਕਸ਼ਨ ਦਿੱਤੇ, ਕੀ ਦਿੱਤਾ, ਮਤਲਬ ਜ਼ਹਿਰ ਦਿੱਤਾ ਮੁੰਡੇ ਨੂੰ। ਉਹਦੇ ਦੰਦ ਜਮਾਂ ਹੀ ਪੀਲੇ, ਅੱਖਾਂ ਨੀਲੀਆਂ, ਉਹਦੇ ਨਖੂਨ ਨੀਲੇ। ਉਹਨੂੰ ਅਧਮਰੇ ਹਾਲਤ ਦੇ ਵਿੱਚ ਕਰਕੇ ਪੀਜੀ ਲਿਆ ਕੇ ਸੁੱਟਤਾ ਇਹਨਾਂ ਨੇ। ਕਹਿੰਦੇ ਕਿ ਤੁਹਾਡਾ ਮੁੰਡਾ ਸੀਰੀਅਸ ਹੈਗਾ ਸੀ। ਜਾ ਕੇ ਦੇਖਿਆ ਤੇ ਕੁਝ ਨਹੀਂ ਸੀਗਾ। ਉਹਨੂੰ ਪੰਪ ਨਾਲ ਸਾਹ ਦਵਾ ਰਹੇ ਸੀ, ਕੁਝ ਨਹੀਂ ਸੀਗਾ ਉਹਦੇ 'ਚ, ਉਹ ਖਤਮ ਕਰਤਾ ਸੀ ਪਹਿਲਾਂ ਹੀ।
ਮੈਂ ਉਹਨਾਂ ਦੀ ਭੂਆ ਜੀ ਮੁੰਡੇ ਦੀ। ਉਹ ਡੈਡ ਕਰਕੇ ਸਾਨੂੰ ਦੱਸਿਆ ਜੀ, ਤੁਹਾਡਾ ਮੁੰਡਾ ਅਸੀਂ ਪੀਆਈਜੀ ਦੇ ਵਿੱਚ ਲੈ ਕੇ ਜਾ ਰਹੇ ਆ। ਸਾਡੇ ਮੁੰਡੇ ਨੂੰ ਪੂਰਾ ਡੈਡ ਕਰਕੇ ਲਾਇਆ। ਜਦੋਂ ਅਸੀਂ ਦੇਖਿਆ, ਕੁਝ ਨਹੀਂ ਸੀਗਾ, ਪੰਜਰ ਸੀਗਾ ਮੁੰਡੇ ਦੇ ਅੰਦਰ, ਕੁਝ ਨਹੀਂ ਸੀਗਾ, ਜਾਨ ਪ੍ਰਾਣ ਕੁਝ ਨਹੀਂ ਸੀਗੇ।
ਪਰਿਵਾਰਕ ਮੈਂਬਰਾਂ ਦੇ ਇਸ ਧਰਨੇ ਨੂੰ ਲੈ ਕੇ ਆਖਰ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਸੰਗਰੂਰ ਜੇਲ੍ਹ 'ਚ ਸਾਗਰ ਨਿਊਟਨ ਨਾਂ ਦੇ ਕੈਦੀ ਦੀ ਡੈਥ ਹੋਈ ਸੀ। ਕੁਝ ਗਲਤਫਹਿਮੀਆਂ ਕਰਕੇ ਕੁਝ ਲੋਕਾਂ ਵੱਲੋਂ ਉਹਨਾਂ ਨੇ ਲਿਆ ਕੇ ਉਹਦੀ ਡੈੱਡ ਬੋਡੀ ਇੱਥੇ ਆਰਤੀ ਚੌਂਕ 'ਚ ਲਿਆਂਦੀ ਸੀ। ਉਹਨਾਂ ਦੀ ਗੱਲਬਾਤ ਸੁਣੀ ਹੈ, ਉਹਨਾਂ ਨੂੰ ਸਾਰਾ ਸਮਝਾਇਆ ਗਿਆ। ਸਮਝਣ ਤੋਂ ਬਾਅਦ ਉਹ ਹੁਣ ਡੈੱਡ ਬੋਡੀ ਹੈ ਜਿਹੜੀ ਉਹ ਲੈ ਗਏ ਹੈ ਤੇ ਉਹਦਾ ਸੰਸਕਾਰ ਕਰਨ ਵਾਸਤੇ ਤਿਆਰ ਹੋ ਗਏ।
ਜੀ ਹਾਂ, ਇੱਕ ਪਾਸੇ ਪਰਿਵਾਰ ਵੱਲੋਂ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਹੁਣ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਕੁਝ ਲੋਕਾਂ ਦੀ ਗਲਤਫਹਿਮੀ ਕਾਰਨ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਸੀ ਤੇ ਹੁਣ ਧਰਨੇ ਨੂੰ ਖਤਮ ਕਰ ਦਿੱਤਾ ਗਿਆ ਹੈ। ਪਰਿਵਾਰ ਵੱਲੋਂ ਨੌਜਵਾਨ ਦਾ ਸੰਸਕਾਰ ਕੀਤਾ ਜਾਵੇਗਾ। Jagbani ਟੀਵੀ ਲਈ ਰਾਕੇਸ਼ ਗੌਤਮ ਦੀ ਰਿਪੋਰਟ।